ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਪਹੁੰਚੇ ਆ ਜੀ ਸਹੌਲੀ। ਅੱਜ ਚਲਾਉਣੀਆਂ ਨੇ ਮੋਟਰਾਂ ਤੇ ਲਾਉਣੇ ਆ ਸਟਾਰਟਰ ਸਟੂਟਰ। ਆ ਦੇਖੋ, ਸਟਾਰਟਰ ਰੱਖ ਲਿਆ ਆਪਾਂ ਨੇ, ਕਰਦੇ ਆ ਫਿੱਟ ਕਰਕੇ ਚਲਾਉਣੇ ਆ ਮੋਟਰਾਂ ਤਾਰ ਤੂਰ ਲਾ ਕੇ। ਇੱਕ ਤਾਂ ਆਹ ਕਿਆਰੇ ਨੂੰ ਪਾਣੀ ਲਾਉਣਾ, ਮੂਹਰਲਾ ਹਰਾ, ਤੇ ਇੱਕ ਇਹਨੂੰ ਲਾਉਣਾ। ਬਾਕੀ ਪਰੇ ਤਾਂ ਪੱਕ ਗਏ। ਇੱਕ ਨੇ ਮੂਹਰੇ 1509 ਦੇ ਦੋ ਕਿਆਰੇ ਨੇ, ਉਹ ਜ਼ਿਆਦੇ ਸੁੱਕੇ ਨੇ, ਉਹਨਾਂ ਨੂੰ ਲਾਉਣੇ ਆ ਪਾਣੀ। ਚਾਰ ਮੋਟਰਾਂ ਚੱਲਦੀਆਂ ਕਰ ਦੇਣੀਆਂ ਨੇ। ਸਟਾਰਟਰ ਕਰਤਾ ਫਿੱਟ ਤੇ ਸੁੱਚ ਲਾਉਂਦੇ ਨੇ ਤੇ ਹੁਣ ਦੇਖਦੇ ਆ ਚਲਾ ਕੇ। ਲਓ ਜੀ, ਚੱਲ ਪਈ ਮੋਟਰ। ਆਟੋਮੈਟਿਕ ਨੇ ਨਹੀਂ ਚਲਾਈ, ਪੁੱਠੀਆਂ ਨੇ ਤਾਰਾਂ, ਉਹਦੇ ਕਰਕੇ ਆਪਾਂ ਡਾਇਰੈਕਟ ਹੀ ਚਲਾਤੀ। ਮੋਟਰ ਆਪਾਂ ਵੀ ਚਲਾਤੀ ਇੱਧਰਲੀ, ਦੋ ਚਲਾਤੀਆਂ, ਤਿੰਨ। ਇੱਕ ਦੇ ਸਟਾਰਟਰ ਲੱਗਿਆ ਹੀ ਹੁੰਦਾ, ਜਿੰਦਾ ਲੱਗਦਾ ਜਿਹਨੂੰ, ਅੰਦਰੋਂ ਨਵਾਂ ਗੇਟ ਲਵਾਇਆ। ਤਿੰਨ ਚਲਾਤੀਆਂ, ਰਹਿ ਗਈ ਚੌਥੀ, ਹੁਣ ਉਹਨੂੰ ਵੀ ਚਲਾਉਂਦੇ ਆ। ਪਾਣੀ ਕਰਤਾ ਜਾਂਦਾ ਇੱਧਰ ਨੂੰ, ਆਹ 26 ਵਾਲੇ ਪਲਾਟਾਂ ਨੂੰ। ਇਦਾਂ ਦਾ ਖੜਾ ਝੋਨਾ। ਇਹਨੂੰ ਤਾਂ ਸਪਰੇਅ ਕਰੀ ਨਹੀਂ ਆਪਾਂ ਨੇ, ਇੱਕੋ ਕਰੀ ਆ, ਦੂਜੀ ਸਪਰੇਅ ਨਹੀਂ ਕਰੀ, ਸਰ ਗਿਆ ਉਰੇ। ਕਰੋ ਚੈੱਕ। ਖਾਲ 'ਚ ਵੀ ਲਣਦਾਰ ਉਹਨਾਂ ਨੇ ਝੋਨਾ ਠੋਕਿਆ ਪਿਆ, ਉਹ ਸਫੈਦੇ ਤੱਕ ਖਾਲ ਆ ਗਾਹਾਂ ਤੱਕ। ਤੇ ਗਵਾਂਢੀ ਕਰਦੇ ਨੇ ਸਪਰੇਅ। ਚੌਥੀ ਵੀ ਚਲਾਤੀ ਜੀ ਆਪਾਂ ਨੇ। ਬਹੁਤ ਟਾਈਮ ਲੱਗ ਜਾਂਦਾ ਮੋਟਰਾਂ ਚਲਾਉਣ ਨੂੰ, ਕਿਉਂਕਿ ਤਾਰਾਂ ਪੁੱਠੀਆਂ ਸਿੱਧੀਆਂ ਹੋਈ ਜਾਂਦੀਆਂ ਨੇ। ਹੁਣ ਕਿਹੜਾ ਯਾਦ ਰਹਿੰਦਾ ਵੀ ਕਿਹੜੀ ਕਿੱਥੇ, ਕਿਹੜੀ ਕਿੱਥੇ। ਇਹਨਾਂ 'ਚ ਉਧਰੋਂ ਦਾ ਕੋਈ ਚੱਕਰ ਨਹੀਂ, ਉਧਰੋਂ ਦਾ ਸਹੀ ਨੇ। ਇੱਥੋਂ ਇੱਕ ਤਾਰ ਬਦਲ ਗਈ ਸਮਝ ਲਓ, ਆਟੋਮੈਟਿਕ ਨਹੀਂ ਚਲਾਉਂਦਾ। ਜੇ ਹਰੇਕ ਵਾਰੀ ਸੁੱਚ ਕੱਟਣੀ ਪੈਂਦੀ ਆ, ਘੰਟਾ ਖੋਲ੍ਹਣ ਕਰਨ ਨੂੰ ਲੱਗ ਜਾਂਦਾ। ਉਹਦੇ ਕਰਕੇ ਅੱਜ ਆ ਵੀ ਟੁੱਟ ਗਿਆ ਇੱਕ ਗ੍ਰਿਪ ਆਉਂਦਾ ਆਉਂਦਾ ਗੱਡੀ 'ਚ। ਨਵੇਂ ਬੋਰ ਵਾਲੀ ਵੀ ਚਲਾਤੀ ਹੁਣ। ਇਹ ਅੰਡਰਗਰਾਉਂਡ ਦੀ ਨਿਕਲਦੀ ਆ ਹਵਾ।
ਕਿਵੇਂ ਪ੍ਰੈਸ਼ਰ ਬਣਦਾ, ਸਿਰੇ ਵਾਲਾ ਢੱਕਣ ਬੰਦ ਹੋਣਾ। ਐਂ ਤਾਂ ਪਾਈਪ ਉਹ ਵੀ ਹੈਗਾ ਸਾਹਮਣੇ ਉਰੇ, ਉਹ ਦੇਖੋ। ਕਹਿੰਦੇ ਕਿੱਦਾਂ ਝਾੜ ਵੱਧਦਾ, ਇਦਾਂ ਵੱਧਦਾ ਮਿੱਤਰੋ ਝਾੜ। ਦੇਖੋ ਤੁਹਾਨੂੰ ਦਿਖਾਉਂਦੇ ਆ ਵੀ ਆਹ ਝੋਨਾ ਤੁਹਾਡੇ ਸਾਹਮਣੇ ਹੀ ਆ ਹੁਣ, 1509 ਆ। ਇਹ ਸਮਝ ਲਓ ਹਫ਼ਤੇ ਕੁ ਤੱਕ, ਹਫ਼ਤਾ ਜਾਂ 10 ਦਿਨ ਤੱਕ ਵੱਢਣੇ ਵਾਲਾ। ਤੇ ਅੱਜ ਆਪਾਂ ਲਾਇਆ ਇਹਨੂੰ ਪਾਣੀ। ਲਾਸਟ ਵਾਲਾ ਪਾਣੀ ਜ਼ਰੂਰੀ ਆ। ਜੇ ਚਿੱਤਾਂ ਜਿਹੀਆਂ ਕਰੀ ਜਾਂਦੇ ਨੇ ਬਹੁਤ ਕਿਸਾਨ ਵੀਰ ਵੀ ਲਾਈਏ ਕਿ ਮੀਂਹ ਪੈ ਜੂ, ਐਂ ਹੋ ਜੂ। ਆ ਲਓ, ਆ ਚੱਲਦਾ ਪਾਣੀ। ਤੇ ਉਹ ਤੋਂ ਬਾਅਦ ਲਾਉਣਾ ਇਹਨੂੰ, ਨੱਕਾ ਮਾਰਤਾ, ਇਹਨੂੰ ਲਾਉਣਾ। ਇਹ ਵੀ ਤੁਹਾਡੇ ਸਾਹਮਣੇ ਹੀ ਹੈ, ਸਹੌਲੀ ਚੱਲਦਾ ਇਹ। ਲਾਸਟ ਪਾਣੀ, ਐਕਣ ਵੱਧਦਾ ਝਾੜ। ਇਹਦੇ ਨਾਲ ਘੱਟੋ ਘੱਟ ਆਹ ਪਾਣੀ ਨਾਲ 2 ਤੋਂ 3 ਕੁਆਂਟਲ ਕਿੱਲੇ ਦਾ ਝਾੜ ਵੱਧ ਜਾਣਾ, ਕਿਉਂਕਿ ਨਹੀਂ ਦਾਣਾ ਉੱਥੇ ਹੀ ਕਮਜ਼ੋਰ ਜਿਹਾ ਹੋ ਜਾਂਦਾ ਜਿਹੜਾ ਹੁਣ ਚੌਲ ਬਣਦਾ ਨਹੀਂ, ਪੂਰਾ ਵਧੀਆ ਤਰੀਕੇ ਨਾਲ ਆਰਾਮ ਨਾਲ ਪੱਕੂਗਾ। ਲਓ ਜੀ, ਆਹ ਝੋਨੇ ਨੂੰ ਪੈਂਦਾ ਸੀ 26 ਨੂੰ ਪਾਣੀ ਤੇ ਹੁਣ ਭੱਜ ਗਈ ਲਾਈਟ। ਆਹ ਦੇਖੋ, ਇਹ ਕਿਆਰਾ ਤਾਂ ਮੈਨੂੰ ਲੱਗਦਾ ਵੀ ਲੱਗ ਗਿਆ ਹੋਊ ਲਵੇ। ਲਾਈਟ ਭੱਜ ਗਈ 12 ਵਜੇ ਸਹੀ, 4 ਤੋਂ 12 ਚੱਲਦੀ ਆ, ਸਵੇਰੇ 4 ਤੋਂ 12। ਆਪਾਂ ਆਏ ਆ 8 ਵਜੇ। ਚਲੋ ਫਿਰ ਵੀ ਕਿਆਰਾ ਭਰ ਗਿਆ ਆਹ, ਤੇ ਕਿਆਰਾ ਉਧਰ ਭਰ ਗਿਆ, ਇੱਕ ਮੋਟਰ ਨੇ ਭਰਤਾ 1509 ਦਾ। ਹੁਣ ਲੰਦਾਰ ਨੂੰ ਕਿਹਾ ਸੀ ਵੀ ਚੱਲਦੇ ਆਂ, ਸ਼ਾਮ ਨੂੰ ਆ ਜਾਂਗੇ ਜੇ ਰਹਿਣਾ ਹੋਇਆ ਉਰੇ। ਕਹਿੰਦਾ ਤੂੰ ਚਲਿਆ ਜਾ ਤੇ ਉਧਰੋਂ ਈਸ਼ਵਰ ਨੂੰ ਲਿਆਈਂ, ਨਾਲੇ ਰੋਟੀ ਆ ਜੂ। ਮੈਂ ਕਿਹਾ ਉਰੇ ਕਰਨਾ ਕੀ ਆ, ਹੁਣ ਵਿਹਲੇ ਹੀ ਆ, ਚੱਲਦੇ ਆ। ਮੰਨਦਾ ਹੈ ਹੀ ਨਹੀਂ ਹੁਣ, ਕਹਿੰਦਾ ਮੈਂ ਉਰੇ ਹੀ ਰਹਿਣਾ, ਮਾੜਾ ਮੋਟਾ ਜਿਹੜਾ ਕੰਮ ਹੋਊ, ਕੋਈ ਦੇਖਭਾਲ, ਕੋਈ ਖਾਲ ਖੂਲ ਤੇ ਵੱਟ ਵੁੱਟ ਤੇ ਦੇਖ ਲਾਂਗੇ। ਹੁਣ ਨਹੀਂ ਲੱਗਦਾ ਆਉਂਦੀ ਲਾਈਟ। ਤੇ ਆਹ ਝੋਨਾ ਭਰਨਾ ਆਪਾਂ ਨੇ ਮੂਹਰਲਾ।
ਇਹ ਵੀ ਲੇਟ ਆ ਤੇ ਆ ਵੀ ਲੇਟ ਆ, ਪਨੀਰੀ ਵਾਲਾ, ਦੋਏ ਇਕੱਠੇ ਆਉਣਗੇ ਇਹ ਕਿਆਰੇ। ਮਿੱਤਰੋ, ਤੇ ਆਪਣਾ ਆਹ ਕਰਾਊਨ ਦੇ ਦੰਦੇ ਭੁਰ ਗਏ ਤੇ ਫੋਰ ਵੀਲ ਵਾਲੇ ਦੇ ਤੇ ਨਾਲੇ ਆਹ ਮੂਹਰਲਾ ਤੇ ਪਾਇਆ ਨਵਾਂ। ਫਿੱਟ ਕਰਨ ਲੱਗਿਆ, ਦੇਖੋ ਲੱਗਿਆ ਹੋਇਆ ਲੱਡੂ ਬਾਈ ਗਰੀਸ ਭਰ ਰਿਹਾ ਉਹਨਾਂ ਦੇ ਬੈਰਿੰਗ 'ਚ ਮਗਰਲੇ 'ਚ। ਮੈਂ ਕਿਹਾ ਵੀ ਇਹ 'ਚ ਆ ਤਾਂ ਸੀਐਲ ਏ ਜਾਣਾ। ਕਹਿੰਦਾ ਚੱਲ ਲਾ ਦਿੰਦੇ ਆ। ਮੈਂ ਕਿਹਾ ਲਾ ਲੈ ਚੱਲ, ਗਾੜ੍ਹਾ ਹੀ ਹੋਊ ਸੀਐਲ, ਹੋਰ ਨਹੀਂ ਜੇ। ਤੇ ਸਲੱਗ ਲਾ ਲਈ ਮਗਰਲੇ ਪਾਸੇ ਜੈਨ ਨੂੰ ਤੇ ਹੁਣ ਪਲੇਟ ਲਾਊਗਾ ਇਹ। ਇਹਦੀ ਕਰਦੇ ਆ ਫਿਟਿੰਗ।
ਇਹਨੂੰ ਐਂ ਕਰ ਲੈ ਟੇਢਾ।
ਸਾਰਾ ਸਮਾਨ ਪਾਇਆ ਨਵਾਂ ਮੱਕੀ ਮੌਕੇ। ਇਹ ਆਪਣੇ ਕੋਲ ਦੋ ਨੇ, ਇੱਕ ਟੰਗਿਆ ਹੋਇਆ ਤੇ ਇੱਕ ਇਹਨੂੰ ਤਿਆਰ ਕਰਕੇ ਰੱਖਦੇ ਆ। ਦੇਖੋ ਇੱਕ ਆਹ ਹੈਗਾ, ਇੱਕ ਤੁਹਾਨੂੰ ਦਿਖਾਉਣਾ ਮਸ਼ੀਨ ਦੇ ਉੱਤੇ ਆ, ਇੱਕ ਇਹਦੀ ਆ ਫਿਟਿੰਗ ਚੱਲਦੀ ਆ।
ਮੈਂ ਤੈਨੂੰ ਐਂ ਕਹਿਣਾ,
ਇਹ ਆਪਣੇ ਕੋਲ ਦੋ ਰੱਖੇ ਹੋਏ ਨੇ
ਇਹਦਾ ਕੜਾ ਜਿਹਾ ਥੱਲੇ ਗਿਰਿਆ।
ਜੀ। ਕਰੋ ਚੈੱਕ, ਦੂਸਰਾ ਮਸ਼ੀਨ ਦੇ ਉੱਤੇ ਆ। ਆਹ ਕ੍ਰਾਸ ਆਪਣਾ ਖੋਲਿਆ ਹੋਇਆ ਜਾਣ ਕੇ, ਜਦ ਐਮਰਜੈਂਸੀ ਪੈਂਦੀ ਆ ਜਦੇ ਆਪਾਂ ਇਹਨੂੰ ਪਾਉਣੇ ਆ, ਫਿਰ ਨਟ ਕੱਸ ਲਈਦੇ ਨੇ, ਨਹੀਂ ਨਾਲ ਇਹ ਘੁੰਮੀ ਜਾਂਦਾ, ਫਾਇਦਾ ਕੋਈ ਨਹੀਂ। ਉਧਰੋਂ ਵੀ ਖੋਲ ਦਿੰਦੇ ਹੁੰਦੇ ਆ ਉਹ ਪਰਲੇ ਪਾਸਿਓਂ। ਮਿੱਤਰੋ ਕਰਤਾ ਫਿੱਟ, ਦੇਖੋ ਲੱਡੂ ਬਾਈ ਨੇ ਆ ਦੇਖੋ ਪਾਤਾ ਗੇਅਰ। ਚਲੋ ਜੀ ਲਓ ਕਰ ਨਿਊਟਰਲ ਲੱਡੂ ਕਰਦੇ। ਲਓ ਜੀ ਖੜ ਗਿਆ, ਕੱਲੀ ਕਪਲੀਨ ਘੁੰਮਦੀ ਆ। ਓਕੇ ਦੀ ਰਿਪੋਰਟ। ਐ ਤਾਂ ਪੂਰੇ ਕਾਰੀਗਰ ਨੇ ਫੋਰਮੈਨ ਸਾਹਿਬ। ਸੀਜ਼ਨ ਵੀ ਇਹਦਾ ਘੱਟੋ ਘੱਟ 30, 35, 32 ਇੰਨੇ ਲਾਤੇ ਨੇ। ਤਿੰਨੇ ਸੀਜ਼ਨ ਲਾ ਕੇ, ਸਾਲ ਦੇ ਵਿੱਚ ਤਿੰਨ ਸੀਜ਼ਨ ਲਾਉਂਦਾ ਨਾ, ਝੋਨਾ, ਮੱਕੀ ਤੇ ਕਣਕ।
ਸਪੈਸ਼ਲਿਸਟ ਹੈ।
ਮਾਹਿਰ ਆ ਇਹ ਮੱਕੀ ਦਾ ਤਾਂ। ਸਾਰਿਆਂ ਨਾਲੋਂ ਵੱਧ ਸੀਜ਼ਨ ਇਹਨੇ ਮੱਕੀ ਦੇ ਲਾਏ ਹੋਣੇ ਨੇ। ਜੱਦੀ ਮਸ਼ੀਨ ਆਈ ਆ ਜਿੱਦਾਂ ਮੱਕੀ ਤੇ ਹੀ ਹੁੰਦਾ ਇਹ ਹਰੇਕ ਸਾਲ। ਇਹ ਉਹ ਬੰਦਾ ਹੈ ਜਿਹਨੇ ਸਵੇਰੇ 8 ਵਜੇ ਚਲਾ ਕੇ ਸ਼ਾਮ ਨੂੰ 5 ਵਜੇ ਨੂੰ 14 ਕਿੱਲੇ ਦੀ ਲੰਬੜਦਾਰ ਦੇ ਕਿੰਨੇ ਦੀ ਉਹ?
ਇਹਦੇ 18 ਕਿੱਲੇ ਵੱਢੇ ਯਾਰ, ਤਿੰਨ 18 ਵੱਢੇ, ਤਿੰਨ ਉਹ ਪਰੇ ਵੱਢ ਗਿਆ ਸੀ।
ਹਾਂ, ਜਿਹੜੇ ਵੱਡੇ ਦੇ ਯਾਰ। ਹੈਂ, 18 ਕਿੱਲੇ, 18 ਕਿੱਲੇ ਵੱਢੇ ਸੀਗੇ ਮੱਕੀ ਦੇ। ਕੱਲਾ ਦੀ ਉਹ ਸੀਜ਼ਨ ਇਹ ਮੱਕੀ ਤੇ ਵੀ। ਫੀਡਰ ਪਾਤਾ ਅੱਜ ਬੰਦਿਆਂ ਨੇ ਜਦ ਆਪਾਂ ਸਹੋਲੀ ਗਏ ਵੇ ਤੇ। ਜਿਹੜਾ ਮੇਨ ਕੰਮ ਹੈ ਇਹਦੀ ਚੈਨ ਪਾਈ ਆ ਸਾਰੀ ਨਵੀਂ, ਚੈਨ ਡਾਊਨ ਹੋ ਗਈ ਤੇ ਪੰਜ ਸੀਜ਼ਨਾਂ ਬਾਅਦ ਚੈਨ ਪੈ ਗਈ ਮੱਕੀ ਕਰਕੇ। ਮੱਕੀ ਦੇ ਦੋ ਸੀਜ਼ਨ ਲੱਗ ਜਾਂਦੇ ਨੇ, ਮੱਕੀ ਤੇ ਥੋੜ੍ਹੀ ਜਿਹੀ ਚੈਨ ਜ਼ਿਆਦਾ ਖਰਾਬ ਹੁੰਦੀ ਆ। ਚੈਨ ਨਵੀਂ ਪਾਤੀ। ਕੀ ਕਰ ਰਹੇ ਹੋ? ਪਾਤੀਆਂ
ਇੱਕ ਰਹਿ ਗਈ ਪਾ।
ਸੀਪਾਂ ਪਾ ਰਹੇ ਨੇ ਬੰਦੇ। ਦੋ ਪਾਤੀਆਂ ਤੇ ਮਗਰਲੀ ਛੋਟੀ ਰਹਿ ਗਈ। ਤੇਲ ਤੂਲ ਮਾਰ ਕੇ ਰੋਟੀ ਪਾਣੀ ਖਾ ਕੇ ਲੱਗੇ ਨੇ ਹੁਣ। ਨਵੇੜਤਾ ਕੰਮ ਸਮਝ ਲਓ। ਖਾਲਸਾ ਇੰਪਲੀਮੈਂਟ ਵਾਲਿਆਂ ਨੇ ਦਿੱਤੇ ਨੇ ਜੀ ਅੱਜ ਇਹ।
ਦਾ ਗਿਆ ਲੱਗ ਮੂਹਰੇ ਟਰਾਲੀ ਨੂੰ, ਪ੍ਰਾਈਮਰ ਵੱਜ ਗਿਆ ਤੇ ਪੇਂਟ ਰਹਿੰਦਾ। 17 ਤਰੀਕ ਦਿੱਤੀ ਸੀ ਪੇਂਟਰ ਨੂੰ, 17 ਲੰਘਾਤੀ ਉਹਨੇ ਅੱਜ, ਹਨਾ। ਆਹ ਪੇਂਟਰ ਟਰਾਲੀ ਨੇ ਆਹ ਰੰਗ ਕਰਤੀ, ਸਾਡੇ ਵਾਲੀ ਕਰਦਾ ਨਹੀਂ ਇਹ। 17 ਤਰੀਕ ਦਿੱਤੀ ਵੀ ਐ ਇਹਨੂੰ, 17 ਤਰੀਕ ਤੋਂ ਬਾਅਦ 1000 ਰੁਪਿਆ ਰੋਜ਼ ਕੱਟਣਾ ਇਹਦਾ।
ਇਹਨੂੰ ਮੈਂ ਕਹਿੰਦਾ ਹੁਣ ਮਹਾ ਮੇਰੇ ਵੱਲੋਂ ਚਾਹੇ ਕੱਲ੍ਹ ਨੂੰ ਲੱਗ ਜਾ ਚਾਹੇ ਪਰਸੋਂ ਨੂੰ, ਰੁਪਈਆ 1000 ਪੈਂਦਾ ਤੇਰਾ।
ਹੈਂ? ਰੋਜ਼ ਦਾ 1000 ਰੁਪਿਆ ਪੈਂਦਾ। ਗੱਲ ਹੋਈ ਸੀ ਨਾ ਉਦਣ, ਮੂੰਹ ਸਿਰ ਮਾਰ ਮਾੜਾ ਜਿਹਾ ਫੋਰਮੈਨ, ਇੱਧਰ ਨੂੰ ਦੇਖ ਕੇ ਦੇਖ।
ਵੀਡੀਓ ਬਣਾ ਕੇ ਗੱਲ ਹੋਈ ਹੋਈ ਆ।
ਤੇ ਆਹ ਦੇਖੋ ਇੱਧਰ ਫੋਰਮੈਨ ਲੱਗਿਆ ਹੋਇਆ, ਦੇਖੋ ਰੰਗ ਕਰਦਾ। ਇਹ ਕੌਲੀ ਜਿਹੀ ਚ ਡਬੋਂਦਾ। ਚਲੋ ਗਾਹਾਂ। ਆਹ ਦੇਖੋ ਜੀ, ਇਦਾਂ ਡਬੋਂਦਾ ਇਹ, ਪੇਂਟ ਨਹੀਂ ਕਰਦਾ। ਲਓ, ਆਹ ਲਓ, ਇਹ ਤਾਂ ਬਹੁਤ ਵਧੀਆ ਚੀਜ਼ ਆ। ਇਹਨੇ ਟਰਾਲੀ ਨੂੰ ਨਵਾਂ ਬੈੱਡ ਲਾਤਾ, 3 ਫੁੱਟਾ ਖਿੱਚੀ ਫਿਰਦਾ ਕੰਮ ਨੂੰ। ਤੇ ਟਰਾਲਾ ਇੱਕ ਹੋਰ ਬਣਾਤਾ, ਦੇਖੋ, ਦੋ ਤੋਰ ਤੇ ਨਵਾਂ ਇੱਕ ਹੋਰ ਪਾਤਾ ਤੇ ਇੱਕ ਤਾਂ ਮਾਲ ਆਇਆ ਪਿਆ। ਅੱਜ ਆਪ ਲੱਗਿਆ ਹੋਇਆ, ਤਾਉ ਖਾਧਾ ਹੋਇਆ ਨੇ, ਐਨਕਾਂ ਲਾ ਕੇ ਦੇਖੋ।